ਸੁਜਾਨਪੁਰ ਵਿਖੇ ਪੁਲ ਨੰਬਰ 5 ਦੇ ਕਰੀਬ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪਾਰਟੀ ਦੇ ਆਗੂਆਂ ਨੇ ਕਿਹਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਖਿਲਾਫ ਗਲਤ ਟਿੱਪਣੀ ਕੀਤੀ ਗਈ ਸੀ, ਜਿਸ ਦੇ ਚਲਦਿਆਂ ਬੀਜੇਪੀ ਦਾ ਅਸਲੀ ਚਿਹਰਾ ਲੋਕਾਂ ਸਾਹਮਣੇ ਆ ਗਿਆ ਹੈ ਕਿ ਬੀਜੇਪੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਸੰਵਿਧਾਨ ਖਤਮ ਕਰਕੇ ਮਨੂਵਾਦੀ ਸੰਵਿਧਾਨ ਲਿਆਉਣਾ ਚਾਹੁੰਦੀ ਹੈ। ਇਸ ਲਈ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਦਾ ਅੰਤਿਮ ਸੰਸਕਾਰ ਵੀ ਰਾਜਘਾਟ ਵਿੱਚ ਨਹੀਂ ਕਰਨ ਦਿੱਤਾ ਗਿਆ, ਜਿੱਥੋਂ ਸਾਫ਼ ਪਤਾ ਚੱਲਦਾ ਹੈ ਕਿ ਬੀਜੇਪੀ ਦਲਿਤ ਵਿਰੋਧੀ ਪਾਰਟੀ ਹੈ। ਉਹਨਾਂ ਨੇ ਸਰਕਾਰ ਅੱਗੇ ਮੰਗ ਕੀਤੀ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਕੁਰਸੀ ਤੋਂ ਹਟਾਇਆ ਜਾਵੇ ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਯਾਰ, ਕੀ ਕਹਿਣਾ?
ਬਾਬਾ ਸਾਹਿਬ ਡਾਕਟਰ BR Ambedkar, ਜਿਨ੍ਹਾਂ ਦਾ ਅਪਮਾਨ ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਕੀਤਾ, ਉਹਦੇ ਵਿਰੋਧ ਦੇ ਵਿੱਚ ਸਾਰੇ ਦੇਸ਼ 'ਚ ਇੱਦਾਂ ਪੁਤਲੇ ਫੂਕੇ ਜਾ ਰਹੇ ਨੇ ਅਮਿਤ ਸ਼ਾਹ ਦੇ। ਔਰ ਜਿਵੇਂ ਅਸੀਂ ਪਹਿਲਾਂ ਹੀ ਕਹਿੰਦੇ ਹਾਂ ਕਿ ਇਹ ਘੱਟ ਗਿਣਤੀਆਂ ਦੇ ਖਿਲਾਫ ਨੇ, ਇਹ ਦਲਿਤਾਂ ਦੇ ਖਿਲਾਫ ਨੇ, ਇਹ ਲੋਕਾਂ ਨੂੰ ਸਮਝ ਨਹੀਂ ਸੀ ਆਉਂਦਾ। ਪਰ ਹੁਣ ਪਿਛਲੇ 5-6 ਮਹੀਨੇ ਤੋਂ ਬਿਲਕੁਲ ਸਾਫ਼ ਸਪਸ਼ਟ ਹੋ ਗਿਆ ਕਿ ਇਹ ਮਨੂਵਾਦੀ ਸੰਵਿਧਾਨ ਲਿਆਉਣਾ ਚਾਹੁੰਦੇ ਨੇ, ਡਾਕਟਰ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਪਾਸੇ ਕਰਨਾ ਚਾਹੁੰਦੇ ਨੇ, ਉਹਨੂੰ ਲਾਗੂ ਨਹੀਂ ਕਰਨਾ ਚਾਹੁੰਦੇ। ਤਾਂ ਹੀ ਉਹਨਾਂ ਨੇ ਪਹਿਲਾਂ ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ ਕਿਹਾ ਸੀ ਕਿ ਜੇ 400 ਸੀਟਾਂ ਸਾਨੂੰ ਦਵਾਓਗੇ ਤੇ ਅਸੀਂ ਸੰਵਿਧਾਨ ਬਦਲ ਦਾਂਗੇ। ਬਦਲਣ ਦਾ ਮਤਲਬ ਮਨੂਵਾਦੀ ਜਿਹੜੀ ਆ ਉਹ ਸੰਵਿਧਾਨ ਲਿਆਉਣਾ, ਜਿਹੜਾ ਆਮ ਲੋਕਾਂ ਦੇ, ਆਮ ਨਾਗਰਿਕਾਂ ਦੇ ਬਹੁਤ ਵਿਰੁੱਧ ਹੈ, ਔਰਤਾਂ ਦੇ ਵਿਰੁੱਧ ਹੈ, ਦਲਿਤਾਂ ਦੇ ਵਿਰੁੱਧ ਹੈ। ਸੋ ਅਸੀਂ ਇਸ ਲੜੀ ਦੇ ਵਿੱਚ ਅਸੀਂ ਵੀ ਅੱਜ ਇੱਥੇ ਸੁਜਾਨਪੁਰ ਇਹ ਪੁਤਲਾ ਫੂਕ ਰਹੇ ਹਾਂ। ਔਰ ਘੱਟ ਗਿਣਤੀਆਂ ਦੇ, ਜਿਵੇਂ ਪਹਿਲਾਂ ਮੁਸਲਮਾਨਾਂ ਦੇ ਖਿਲਾਫ ਸੀ, ਦਲਿਤਾਂ ਦੇ ਖਿਲਾਫ ਸੀ, ਹੁਣ ਸਿੱਖਾਂ ਦੇ ਵੀ ਖਿਲਾਫ ਉਹ ਤੁਹਾਡੇ ਸਾਹਮਣੇ ਆ ਗਿਆ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਵੇਂ ਅਪਮਾਨ ਕੀਤਾ ਉਹਨਾਂ ਨੇ, ਬੋਧ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਹੈ, ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਗਈ। ਅਜੇ ਕਿ ਕਾਂਗਰਸ ਦੇ ਲੀਡਰ ਨੇ ਕਿਹਾ ਸੀ ਕਿ ਜਿੱਥੇ ਇੰਦਰਾ ਗਾਂਧੀ ਦੀ ਸਮਾਧ ਹੈ, ਉੱਥੋਂ ਜਗ੍ਹਾ ਦੇਣ ਲਈ ਤਿਆਰ ਹੈ, ਜਿੱਥੇ ਰਾਜੀਵ ਗਾਂਧੀ ਦੀ ਸਮਾਧ ਹੈ, ਉੱਥੋਂ ਜਗ੍ਹਾ ਦੇਣ ਲਈ ਤਿਆਰ ਹੈ। ਪਰ ਉਹਨਾਂ ਨੇ ਇਹ ਬਿਲਕੁਲ ਸਾਬਤ ਹੋ ਗਿਆ ਕਿ ਘੱਟ ਗਿਣਤੀਆਂ ਦੇ ਜਿਹੜੇ ਸਿੱਖਾਂ ਨੂੰ ਲੱਗਦਾ ਸੀ ਕਿ ਮੋਦੀ ਬਹੁਤ ਚੰਗਾ, ਉਹ ਵੀ ਸਾਹਮਣੇ ਆ ਗਿਆ। ਸੋ ਦਲਿਤਾਂ ਦੇ, ਘੱਟ ਗਿਣਤੀਆਂ ਦੇ ਸੰਵਿਧਾਨ ਦੇ ਖਿਲਾਫ ਜਿਹੜਾ ਇਹ ਕੰਮ ਸ਼ੁਰੂ ਕੀਤਾ ਬੀਜੇਪੀ ਨੇ, ਆਰਐਸਐਸ ਨੇ, ਉਹ ਅਮਿਤ ਸ਼ਾਹ ਦੇ ਮੂੰਹ ਦੇ ਵਿੱਚੋਂ ਪਾਰਲੀਮੈਂਟ 'ਚ ਨਿਕਲ ਗਿਆ। ਸੋ ਅਸੀਂ ਇਸ ਲੜੀ ਦੇ ਵਿੱਚ ਜਿਹੜਾ ਅੱਜ ਕਰ ਰਹੇ ਹਾਂ।
ਸਰ, ਪਿਛਲੇ
ਅਸੀਂ ਚਾਹੁੰਦੇ ਹਾਂ ਲੋਕ ਸਮਝਣ, ਸਰਕਾਰ ਨਾ ਸਮਝੇ, ਕੋਈ ਗੱਲ ਨਹੀਂ, ਉਹਨਾਂ ਨੇ ਸਮਝਣਾ ਨਹੀਂ। ਉਹਨਾਂ ਨੇ ਤੇ ਆਪਣੀਆਂ ਨੀਤੀਆਂ ਲਾਗੂ ਕਰਨੀਆਂ ਨੇ। ਔਰ ਜਿਹੜੀਆਂ ਨੀਤੀਆਂ, ਜਿਹੜਾ ਮਾੜਾ ਮੋਟਾ ਮਿਲਿਆ ਸੀ ਦਲਿਤਾਂ ਨੂੰ ਅਧਿਕਾਰ ਰਿਜ਼ਰਵੇਸ਼ਨ ਦਾ, ਉਹ ਸਾਰੇ ਸਰਕਾਰੀ ਅਦਾਰੇ ਜਿਹੜੇ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਪ੍ਰਾਈਵੇਟ ਕਰ ਦਿੱਤੇ ਨੇ, ਵੇਚ ਦਿੱਤੇ ਨੇ, ਆਪਣੇ ਮਿੱਤਰਾਂ ਧਨਾਢਾਂ ਨੂੰ ਦੇ ਦਿੱਤੇ ਆ। ਸੋ ਜਿਹੜਾ ਰਿਜ਼ਰਵੇਸ਼ਨ ਦਾ ਸੀ ਕੰਮ, ਉਹ ਵੀ ਲਗਭਗ ਖਤਮ ਹੋ ਗਿਆ।
ਫੂਕਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਭਾਰਤੀ ਸਰਕਾਰ ਸੰਵਿਧਾਨ ਨਾ ਮੰਨਣ ਵਾਲੀ ਸਰਕਾਰ ਹੈ, ਸੰਵਿਧਾਨ ਤੋੜਨ ਵਾਲੀ ਸਰਕਾਰ ਹੈ। ਔਰ ਸਾਰੀ ਸਰਕਾਰ ਦੀ ਇਹ ਸੋਚ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਖਤਮ ਕੀਤਾ ਜਾਵੇ, ਮਹਾਤਮਾ ਬੁੱਧ ਦੀ ਵਿਚਾਰਧਾਰਾ ਖਤਮ ਕੀਤੀ ਜਾਵੇ। ਉਸ ਸੋਚ ਦੇ ਅਧੀਨ ਜੋ ਇਹਦੀ ਸੋਚ ਹੈਗੀ ਹੈ ਮਨੁਸਮ੍ਰਿਤੀ ਦੀ, ਦੇਸ਼ 'ਚ ਮਨੁਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਨੇ, ਪਰ ਬਾਬਾ ਸਾਹਿਬ ਅੰਬੇਡਕਰ ਸੰਵਿਧਾਨ ਸਮਤਾ, ਸਮਾਨਤਾ, ਭਾਈਚਾਰਾ ਦਿੰਦਾ, ਸਾਰੇ ਦੇਸ਼ ਨੂੰ, ਹਰ ਵਰਗ ਨੂੰ ਦਿੰਦਾ। ਇਸ ਕਰਕੇ ਇਹ ਸੰਵਿਧਾਨ ਸਹਿਣ ਨਹੀਂ ਹੁੰਦਾ। ਆ ਜਾ ਕੇ ਬਾਬਾ ਸਾਹਿਬ ਅੰਬੇਡਕਰ ਤੇ ਅਪਸ਼ਬਦ ਬੋਲਦੇ ਨੇ। ਜੇ ਦੁਨੀਆ ਦੇਖ ਰਹੀ ਹੈ ਫਿਰ ਭਾਰਤੀ ਸਰਕਾਰ ਦੀ ਸੋਚ ਕਿਆ ਹੈ, ਭਾਰਤੀ ਸਰਕਾਰ ਕਿਸ ਸੋਚ ਤੇ ਜਾ ਰਹੀ ਹੈ। ਇਸ ਕਰਕੇ ਲੋਕਾਂ ਸਮਝਣਾ ਚਾਹੀਦਾ ਇਸ ਅਮਿਤ ਸ਼ਾਹ ਨੂੰ ਵਰਗੇ ਬੰਦੇ ਕਿਹੋ ਜਿਹਾ ਕਿਰਦਾਰ ਹੈ, ਜਿਹਨੂੰ ਗ੍ਰਹਿ ਮੰਤਰੀ ਬਣਾਇਆ ਗਿਆ। 10 ਸਾਲ ਤੋਂ ਦੇਸ਼ ਹਫੜਾ ਤਫੜੀ ਪਈ ਆ, ਹਰ ਜਗ੍ਹਾ ਬੁਰਾ ਹਾਲ ਆ। ਔਰ ਇਹ ਲੋਕ ਮਸਤ ਹੋ ਗਏ, ਮਨੁਸਮ੍ਰਿਤੀ ਲਾਗੂ ਕਰਨ 'ਚ ਫਿਰੇ ਨੇ, ਮਨੁਸਮ੍ਰਿਤੀ ਲਾਗੂ ਕਰ ਰਹੇ ਨੇ, ਲਗਾਤਾਰ ਹੀ ਕਰ ਰਹੇ ਨੇ। ਔਰ ਦੇਸ਼ 'ਚ ਇਹਨਾਂ ਦੇਸ਼ ਬਾਰੇ ਕੋਈ ਖਿਆਲ ਨਹੀਂ ਹੈਗਾ। ਤੁਹਾਡੀ ਇਹ ਮੰਗ ਹੈ ਸਰਕਾਰ ਤੋਂ ਵੀ ਇਹੋ ਜਿਹੇ ਗ੍ਰਹਿ ਮੰਤਰੀ ਨੂੰ ਗੱਦੀ ਤੋਂ ਲਾਹ ਕੇ ਤੇ ਘਰ ਨੂੰ ਭੇਜਤਾ ਜਾਵੇ, ਬਾਕੀ ਇਹੋ ਜਿਹੇ ਮੰਤਰੀ ਵਿੱਚੋਂ ਕੱਢ ਦਿੱਤੇ ਜਾਣ ਤੇ ਸੰਵਿਧਾਨ ਦੀ ਪਾਲਣਾ ਹੋਣੀ ਚਾਹੀਦੀ ਹੈ। ਸਾਡੀ ਮੰਗ ਹੈ, ਪੁਤਲਾ ਫੂਕਣ ਦਾ ਇੱਕ ਸਾਡਾ ਨਿਸ਼ਾਨਾ ਸੀ ਤੇ ਪੁਤਲਾ ਫੂਕ ਕੇ ਦੱਸੀਏ ਸਰਕਾਰ ਨੂੰ ਭਈ ਸਰਕਾਰ ਦੇ ਅਮਿਤ ਸ਼ਾਹ ਦੇ ਵਿਰੁੱਧ ਹਾਂ। ਅਸੀਂ ਚਾਹੁੰਦੇ ਹਾਂ ਕਿ ਸਰਕਾਰ, ਸਾਡੀ ਮੰਗ ਪੁਰਜ਼ੋਰ ਮੰਗ ਹੈ, ਸਰਕਾਰ ਸੰਵਿਧਾਨ ਅਨੁਸਾਰ ਚਲੇ, ਨਾ ਕਿ ਮਨੁਸਮ੍ਰਿਤੀ ਲਾਗੂ ਕਰਨ ਦੀ ਕੋਸ਼ਿਸ਼ ਨਾ ਕਰੇ।